ਜੀਤ ਮਹਿੰਦਰ ਸਿੰਘ ਸਿੱਧੂ ਇਸ ਵੇਲੇ ਜੁੜੇ ਹੋਏ ਨੇ। ਜੀਤ ਸਾਹਿਬ, ਪਹਿਲਾਂ ਤਾਂ ਸਵਾਗਤ ਕਰਨਾ ਚਾਹਾਂਗੇ, ਕਾਂਗਰਸ ਦੇ ਵੱਲੋਂ ਤੁਹਾਨੂੰ ਟਿਕਟ ਦਿੱਤੀ ਗਈ ਹੈ, ਸੋ ਬਹੁਤ ਬਹੁਤ ਮੁਬਾਰਕਾਂ।
Thank you so much. ਸਾਰੇ ਦਾ ਮੇਰਾ ਬਹੁਤ ਬਹੁਤ
ਜੀਤ ਜੀ, ਪਹਿਲਾ ਸਵਾਲ ਤਾਂ ਮੇਰਾ ਤੁਹਾਡੇ ਵੱਲੋਂ ਇਹੀ ਹੋ ਰਹੇਗਾ ਕਿਉਂਕਿ ਤੁਹਾਡੀ ਜਿਹੜੀ ਸੀਟ ਹੈ ਜਿੱਥੋਂ ਤੁਹਾਨੂੰ ਖੜਾ ਕੀਤਾ, ਬਾਦਲ ਪਰਿਵਾਰ ਦਾ ਇੱਕ ਹਿਸਾਬ ਦੇ ਨਾਲ ਕਹਿ ਦਈਏ ਉਹਨਾਂ ਦਾ ਚੰਗਾ ਰਸੂਖਾ ਗੜ੍ਹ ਵੀ ਹੈ, ਸੋ ਬਹੁਤ ਅਹਿਮ ਫਾਈਟ ਦੇਖਣ ਨੂੰ ਮਿਲੇਗੀ। ਫਿਲਹਾਲ ਤੁਸੀਂ ਮੈਦਾਨ ਦੇ ਵਿੱਚੋਂ, ਪਰ ਤੁਹਾਡੀ ਇਸ ਸੀਟ ਤੋਂ ਤੁਹਾਡੇ ਪ੍ਰਧਾਨ ਸਾਹਿਬ ਦੀ ਵੀ ਅੱਖ ਸੀ, ਸੋ ਲੱਗਦਾ ਹੈ ਕਿ ਉਹਨਾਂ ਦੀ ਜਿਹੜੀ ਇਸ ਪੂਰੀ ਸੀਟ ਦੇ ਉੱਤੇ ਸਪੋਰਟ ਉਹਨਾਂ ਦੀ ਤੁਹਾਨੂੰ ਮਿਲੇਗੀ?
ਹੰਡਰਡ ਪਰਸੈਂਟ। ਮੈਂ ਉਹ ਉਹ ਸਾਰੇ ਉਹ
ਸੋ ਇੱਕ ਵਾਰੀ ਮਾਫ ਕਰਨਾ ਜੀਤ ਮਹਿੰਦਰ ਜੀ, ਮੈਂ ਦੁਬਾਰਾ ਤੁਹਾਡੇ ਨਾਲ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸੋ ਕਾਂਗਰਸ ਦੇ ਵੱਲੋਂ ਜੀਤ ਮਹਿੰਦਰ ਸਿੱਧੂ ਦੇ ਉੱਤੇ ਭਰੋਸਾ ਜਤਾਇਆ ਗਿਆ, ਬਠਿੰਡਾ ਸੀਟ ਬੜੀ ਅਹਿਮ ਹੈ, ਸੋ ਉਹਨਾਂ ਤੇ ਭਰੋਸਾ ਜਤਾਇਆ ਗਿਆ। ਔਰ ਬਠਿੰਡਾ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਬਾਦਲ ਪਰਿਵਾਰ ਦਾ ਗੜ੍ਹ ਹੈ, ਇਸ ਉੱਤੇ ਅਜੇ ਤੱਕ ਬਾਦਲ ਪਰਿਵਾਰ ਨੇ ਪੱਤੇ ਨਹੀਂ ਖੋਲੇ, ਯਾਨੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਇਸ ਉੱਤੇ ਅਜੇ ਵੀ ਕੋਈ ਉਮੀਦਵਾਰ ਨਹੀਂ ਐਲਾਨਿਆ ਗਿਆ। ਜੀਤ ਮਹਿੰਦਰ ਸਿੱਧੂ ਦੀ ਗੱਲ ਕਰੀਏ ਤਾਂ ਪਹਿਲਾਂ ਉੱਨੀ ਸੌ ਸਤਾਨਵੇਂ ਦੇ ਵਿੱਚ ਪਹਿਲੀ ਚੋਣ ਜਿਹੜੀ ਇਹਨਾਂ ਨੇ ਲੜੀ ਸੀ ਤਲਵੰਡੀ ਸਾਬੋ ਤੋਂ ਲੜੀ ਸੀ, ਅਕਾਲੀ ਦਲ ਦੀ ਟਿਕਟ ਦੇ ਉੱਤੇ ਲੜੀ ਸੀ, ਤਾਂ ਉਸ ਵੇਲੇ ਹਾਰ ਗਏ ਸੀ। ਉੱਨੀ ਸੌ ਸਤਾਨਵੇਂ ਦੀ ਗੱਲ ਕਰ ਰਹੇ ਹਾਂ ਸੀ। ਆਜ਼ਾਦ ਉਮੀਦਵਾਰ ਦੇ ਤੌਰ ਤੇ ਦੋ ਹਜ਼ਾਰ ਦੋ ਦੇ ਵਿੱਚ ਮਹਿਜ਼ ਦੋ ਸੌ ਸੈਂਤੀ ਵੋਟਾਂ ਦੇ ਨਾਲ ਕਾਂਗਰਸੀ ਉਮੀਦਵਾਰ ਨੂੰ ਇਹਨਾਂ ਨੇ ਹਰਾਇਆ ਤੇ ਮੈਦਾਨ ਦੇ ਵਿੱਚ ਯਾਨੀ ਕਿ ਇਹਨਾਂ ਨੇ ਵੱਡੀ ਜਿੱਤ ਹਾਸਲ ਕੀਤੀ। ਦੋ ਹਜ਼ਾਰ ਦੋ ਦੀ ਗੱਲ ਕਰੀਏ ਤਾਂ ਕੁਝ ਮਹੀਨਿਆਂ ਬਾਅਦ ਇਹਨਾਂ ਨੇ ਕਾਂਗਰਸ ਜੁਆਇਨ ਕੀਤੀ ਤੇ ਦੋ ਹਜ਼ਾਰ ਸੱਤ ਤੇ ਦੋ ਹਜ਼ਾਰ ਬਾਰਾਂ ਦੇ ਵਿੱਚ ਕਾਂਗਰਸ ਦੀ ਹੀ ਟਿਕਟ ਦੇ ਉੱਤੇ ਇਹਨਾਂ ਨੇ ਜਿੱਤ ਹਾਸਲ ਕੀਤੀ ਸੀ। ਦੋ ਹਜ਼ਾਰ ਚੌਦਾਂ ਦੇ ਵਿੱਚ ਅਕਾਲੀ ਦਲ ਫਿਰ ਤੋਂ ਜੁਆਇਨ ਕੀਤੀ। ਸੋ ਇਹ ਤਸਵੀਰਾਂ ਜਿਹੜੀਆਂ ਨੇ ਗੁਰਜੀਤ ਔਜਲਾ ਦੇ ਘਰ ਦੀਆਂ ਨੇ, ਪਰਿਵਾਰਕ ਮੈਂਬਰ ਵੀ ਖੁਸ਼ੀ ਦੇ ਵਿੱਚ ਸ਼ਾਮਲ ਹੋਏ ਤੇ ਨਾਲ ਕੁਝ ਸਮਰਥਕ ਜਿਹੜੇ ਉਹ ਵੀ ਸ਼ਾਮਲ ਹੋਏ। ਸੋ ਜੀਤ ਮਹਿੰਦਰ ਸਿੰਘ ਇੱਕ ਵਾਰ ਫਿਰ ਤੋਂ ਸਾਡੇ ਨਾਲ ਜੁੜੇ ਹੋਏ ਨੇ। ਜੀਤ ਸਾਹਿਬ, ਹੁਣ ਆਵਾਜ਼ ਤਾਂ ਮੈਨੂੰ ਲੱਗਦਾ ਬਿਲਕੁਲ ਠੀਕ ਆਂਦੀ ਹੋਏਗੀ। ਮੇਰਾ ਪਹਿਲਾ ਸਵਾਲ ਸੀ ਤੁਹਾਡੇ ਕੋਲੋਂ, ਕਿਉਂਕਿ ਜਿਹੜੀ ਸੀਟ ਤੋਂ ਤੁਹਾਨੂੰ ਕੈਂਡੀਡੇਟ ਉਤਾਰਿਆ ਗਿਆ, ਸੋ ਇਸ ਸੀਟ ਦੇ ਉੱਤੇ ਤੁਹਾਡੇ ਪ੍ਰਧਾਨ ਸਾਹਿਬ ਦੀ ਵੀ ਅੱਖ ਸੀ, ਪੂਰੀ ਸਪੋਰਟ ਮਿਲੇਗੀ ਇਸ ਵਾਰ ਚੋਣਾਂ ਦੇ ਵਿੱਚ?
ਹੈਲੋ, ਆਵਾਜ਼ ਮੇਰੀ ਆਵਾਜ਼ ਆ ਰਹੀ ਹੈ ਤੁਹਾਨੂੰ ਜੀ?
ਬਿਲਕੁਲ ਜੀ, ਜੀ ਮੈਨੂੰ ਤੁਹਾਡੀ ਆਵਾਜ਼ ਆ ਰਹੀ ਹੈ ਜੀ।
Okay, thank you. ਹਾਂਜੀ, ਤੁਸੀਂ ਮੈਨੂੰ ਪੁੱਛਿਆ ਕਿ ਪ੍ਰਧਾਨ ਜੀ ਦੀ ਪੂਰੀ ਹਮਾਇਤ ਮਿਲੇਗੀ। ਬਿਲਕੁਲ ਹੰਡਰਡ ਪਰਸੈਂਟ ਹਮਾਇਤ ਹਮਾਇਤ ਮਿਲੇਗੀ ਐਂਡ ਮੈਨੂੰ ਪੂਰਨ ਵਿਸ਼ਵਾਸ ਹੈ ਕਿ ਮੇਰੀ ਮਦਦ ਕਰਕੇ
ਮੇਰੀ ਪ੍ਰਧਾਨ ਜੀ ਨਹੀਂ, ਸਾਰੇ ਹੀ ਕਾਂਗਰਸ ਵਰਕਰ ਗ੍ਰਾਸ ਲੈਵਲ ਤੋਂ ਲੈ ਕੇ ਸੀਨੀਅਰ ਮੋਸਟ ਕਾਂਗਰਸ ਵਰਕਰ ਮੇਰੇ ਨਾਲ ਮੁੜੇ ਤੋਂ ਬਠਿੰਡੇ ਲੋਕ ਸਭਾ ਦੀ।
ਕੇ ਕਾਂਗਰਸ ਦੀ ਝੋਲੀ 'ਚ ਪਾਵਾਂਗੇ।
ਜੀ ਜੀ ਅਕਸਰ ਦੇਖਿਆ ਜਾਂਦਾ ਜਦੋਂ ਟਿਕਟਾਂ ਮਿਲਦੀਆਂ ਨੇ ਜਾਂ ਉਮੀਦਵਾਰੀ ਮਿਲਦੀ ਹੈ ਤਾਂ ਕਿਤੇ ਨਾ ਕਿਤੇ ਜ਼ਰੂਰ ਵਿਰੋਧ ਹੁੰਦਾ ਹੈ, ਔਰ ਕਾਂਗਰਸ ਦੇ ਵਿੱਚ ਤਾਂ ਹਮੇਸ਼ਾ ਹੀ ਸੁਣਨ ਨੂੰ ਮਿਲਦਾ ਹੈ ਵਿਰੋਧੀ ਕਿਉਂਕਿ ਸਵਾਲ ਚੁੱਕਦੇ ਨੇ ਕਿ ਟਿਕਟਾਂ ਦੀ ਵੰਡ ਨੂੰ ਲੈ ਕੇ ਜਾਂ ਸੀਟਾਂ ਦੀ ਵੰਡ ਨੂੰ ਲੈ ਕੇ ਕਾਟੋ ਕਲੇਸ਼ ਚੱਲਦਾ ਰਹਿੰਦਾ। ਤੁਹਾਡੇ ਨਾਲ ਤਾਂ ਇਦਾਂ ਕੁਝ ਨਹੀਂ?
ਨਹੀਂ, ਮੇਰਾ ਨਹੀਂ ਖਿਆਲ ਕੋਈ ਇਹੋ ਜਿਹਾ ਬਠਿੰਡੇ ਲੋਕ ਸਭਾ ਵਾਸਤੇ ਕੋਈ ਸੀਗਾ। ਹਰ ਕੋਈ ਆਪਦਾ ਦਾਅਵਾ ਰੱਖਦਾ ਹੈ ਜੀ, ਪਰ ਜਦੋਂ ਕਿਸੇ ਨੂੰ ਟਿਕਟ ਮਿਲ ਜਾਂਦੀ ਹੈ ਤੇ ਮੈਂ ਸਮਝਦਾ ਕਿ ਸਾਰੇ ਹੀ ਉਹਦੇ ਨਾਲ ਚੱਲ ਕੇ, ਕਿਉਂਕਿ ਪਾਰਟੀ ਨੂੰ ਤਕੜਾ ਕਰਨਾ ਹੈ, ਪਾਰਟੀ ਨੂੰ ਕਾਮਯਾਬ ਕਰਨਾ ਹੈ ਤੇ ਸੀਟ ਜਿੱਤਣੀ ਹੈ, ਸੋ ਸਾਰੇ ਨਾਲ ਚੱਲ ਕੇ, ਸਾਰਿਆਂ ਨੂੰ ਨਾਲ ਲੈ ਕੇ ਫੇਰ ਹੀ ਇਹ ਪੋਸੀਬਲ ਹੁੰਦਾ ਹੈ।
ਯਾਨੀ ਕਿ ਜਿੰਨੇ ਵੀ ਪਾਰਟੀ ਦੇ ਅਹੁਦੇਦਾਰ ਨੇ, ਜਿੰਨੇ ਵੀ ਸੀਨੀਅਰਸ ਨੇ, ਉਹ ਪੂਰੀ ਸਪੋਰਟ ਤੁਹਾਨੂੰ ਇਸ ਵੇਲੇ ਕਰ ਰਹੇ ਨੇ। ਪਰ ਦੂਜੇ ਪਾਸੇ ਸੁਖਪਾਲ ਖਹਿਰਾ ਨੂੰ ਜ਼ਰੂਰ ਸੰਗਰੂਰ ਤੋਂ ਉਮੀਦਵਾਰ ਐਲਾਨਿਆ ਗਿਆ, ਪਰ ਕੁਝ ਜਿਹੜੇ ਤੁਹਾਡੇ ਨਾਲ ਦੇ ਨੇ, ਯਾਨੀ ਕਿ ਕਾਂਗਰਸੀ ਦਲਬੀਰ ਗੋਲਡੀ ਹੁਣਾਂ ਦੀ ਗੱਲ ਕਰ ਲਈਏ ਤਾਂ ਨਾਰਾਜ਼ ਜ਼ਰੂਰ ਦਿਖਾਈ ਦੇ ਰਹੇ ਨੇ। ਤੁਹਾਨੂੰ ਕੀ ਲੱਗਦਾ ਹੈ ਕਿ ਵਾਕਈ ਇਸ ਵਾਰ ਕਾਂਗਰਸ ਦੇ ਵਿੱਚ ਇਹਨਾਂ ਇਲੈਕਸ਼ਨਸ ਦੇ ਵਿੱਚ ਇਕਜੁੱਟਤਾ ਦਿਖਾਈ ਦੇਵੇਗੀ?
ਜਦੋਂ ਕਈ ਕੈਂਡੀਡੇਟ ਅਸਪਾਇਰ ਕਰਦੇ ਨੇ ਫॉर the ticket, ਜਦੋਂ ਮਿਲਣੀ ਇੱਕ ਨੂੰ ਹੁੰਦੀ ਹੈ, ਦੂਜਿਆਂ ਦੀ ਥੋੜੀ ਮੋਟੀ ਨਾਰਾਜ਼ਗੀ ਹੁੰਦੀ ਹੈ, ਪਰ ਇੱਕ ਪਰਿਵਾਰ ਹੈ, ਕੋਈ ਗੱਲ ਨਹੀਂ। ਜਿਹੜਾ ਥੋੜਾ ਮੋਟਾ ਕੋਈ ਨਾਰਾਜ਼ ਕਹਿ ਲੋ ਜਾਂ ਫੀਲ ਕਰਦਾ ਕਿ ਬਈ ਮੈਨੂੰ ਮਿਲਣੀ ਚਾਹੀਦੀ ਸੀ, ਉਹਨੂੰ ਬਣਾਇਆ ਜਾਊਗਾ ਤੇ ਨਾਲ ਤੋਰਿਆ ਜਾਊਗਾ ਜੀ।
ਅੱਛਾ ਸਿੱਧੂ ਸਾਹਿਬ, ਇੱਕ ਗੱਲ ਤੁਸੀਂ ਸਮਝਾਈਓ, ਕਿਉਂਕਿ ਪਹਿਲਾਂ ਤੁਸੀਂ ਸ਼੍ਰੋਮਣੀ ਅਕਾਲੀ ਦਲ ਦਾ ਹਿੱਸਾ, ਫਿਰ ਆਜ਼ਾਦ ਉਮੀਦਵਾਰ, ਫਿਰ ਤੁਸੀਂ ਕਾਂਗਰਸ ਜੁਆਇਨ ਕੀਤੀ, ਫਿਰ ਤੁਸੀਂ ਅਕਾਲੀ ਦਲ ਜੁਆਇਨ ਕੀਤਾ, ਫਿਰ ਗਿਆਰਾਂ ਸਾਲ ਬਾਅਦ ਬੀਤੇ ਸਾਲ ਦੀ ਗੱਲ ਕਰੀਏ ਤਾਂ ਤੁਸੀਂ ਦੁਬਾਰਾ ਤੋਂ ਕਾਂਗਰਸ ਜੁਆਇਨ ਕੀਤੀ। ਲੋਕਾਂ ਦਾ ਭਰੋਸਾ ਕਿੰਨਾ ਕੁ ਜਿੱਤ ਪਾਓਗੇ?
ਮੈਂ ਕਹਿੰਦਾ ਜੀ ਲੋਕਾਂ ਦਾ ਹੰਡਰਡ ਪਰਸੈਂਟ ਭਰੋਸਾ, ਲੋਕਾਂ ਦੇ ਭਰੋਸੇ ਕਰਕੇ ਹੀ ਅੱਜ ਮੈਨੂੰ ਪਾਰਟੀ ਨੇ ਐਡਾ ਮਾਣ ਦਿੱਤਾ ਹੈਗਾ, ਜ਼ਿੰਮੇਵਾਰੀ ਦਿੱਤੀ ਹੈ, ਜਿਹੜਾ ਕਿ ਮੈਨੂੰ ਇੱਕ ਬਠਿੰਡੇ ਵਰਗੀ ਪ੍ਰੈਸਟੀਜੀਅਸ ਲੋਕ ਸਭਾ ਸੀਟ ਤੇ ਮੈਨੂੰ ਉਹਨਾਂ ਨੇ ਕੈਂਡੀਡੇਟ ਬਣਾ ਕੇ ਉਤਾਰਿਆ ਜੀ।
ਜੀਤ ਸਾਹਿਬ, ਥੋੜਾ ਖੁੱਲ ਕੇ ਬੋਲੋ, ਕਿਉਂਕਿ ਤੁਸੀਂ ਦੋ ਲਾਈਨਾਂ ਦੇ ਵਿੱਚ ਹੀ ਆਪਣਾ ਆਨਸਰ ਜਿਹੜਾ ਖਤਮ ਕਰ ਦਿੰਦੇ ਹੋ। ਸੋ ਸੁਣਨਾ ਚਾਹੁੰਦੇ ਹਾਂ ਤੁਹਾਨੂੰ ਅਸੀਂ ਕਿ ਆਖਿਰਕਾਰ ਬਠਿੰਡਾ ਦੇ ਲੋਕ ਕਿੰਨਾ ਕੁ ਤੁਹਾਨੂੰ ਚਾਹੁੰਦੇ ਨੇ, ਕਿਉਂਕਿ ਬਾਦਲ ਪਰਿਵਾਰ ਦਾ ਗੜ੍ਹ ਹੈ, ਸੋ ਕਿੰਨੀ ਕੁ ਫਾਈਟ ਦੇ ਪਾਓਗੇ ਤੁਸੀਂ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਵੀ ਕੈਂਡੀਡੇਟ ਇਸ ਵੇਲੇ ਮੈਦਾਨ ਦੇ ਵਿੱਚ ਉਤਾਰਿਆ ਜਾਵੇਗਾ?
ਕੋਈ ਕਿਸੇ ਇੱਕ ਪਰਿਵਾਰ ਦਾ ਗੜ੍ਹ ਨਹੀਂ ਹੁੰਦਾ ਜੀ, ਲੋਕਾਂ ਦਾ ਫਤਵਾ ਹੈ, ਲੋਕਾਂ ਦਾ ਮਨ ਹੈ ਕਿ ਕਿੱਥੇ ਵੋਟ ਪਾਉਣੀ ਹੈ। ਸੋ ਇਸ ਕਰਕੇ ਇਹ ਜਿਹੜਾ ਵਹਿਮ ਹੈ ਕਿ ਫਲਾਣੇ ਪਰਿਵਾਰ, ਹੁਣ ਪਰਿਵਾਰਵਾਦ ਤੋਂ ਉੱਤੇ ਉੱਠਣਾ ਚਾਹੀਦਾ ਇਹ ਡੈਮੋਕ੍ਰੇਸੀ ਹੈ, ਲੋਕਾਂ ਕੋਲੇ ਫ੍ਰੀ will ਹੈ ਕਿ ਕਿੱਥੇ, ਕਿਵੇਂ, ਕਦੋਂ, ਕਿਸ ਨੂੰ ਵੋਟ ਪਾਉਣੀ ਹੈ।
ਜੀ।
ਸੋ ਇਸ ਕਰਕੇ ਕੋਈ ਕਿਸੇ ਦਾ ਗੜ੍ਹ ਨਹੀਂ, ਤੇ ਜੇ ਗੜ੍ਹ ਹੁੰਦਾ ਤੇ ਪਿਛਲੀ ਅਸੈਂਬਲੀ ਇਲੈਕਸ਼ਨ ਦੇ ਰਿਜ਼ਲਟ ਤੁਸੀਂ ਦੇਖ ਲਓ, ਉਹਦੇ 'ਚ ਤੁਹਾਨੂੰ ਪਤਾ ਲੱਗ ਜੂਗਾ ਕਿ ਲੰਬੀ ਦੀ ਸੈਗਮੈਂਟ ਦੀ ਗੱਲ ਹੀ ਕਰ ਲਓਗੇ ਤਾਂ ਤੁਹਾਨੂੰ ਉਹਦਾ ਜਵਾਬ ਮਿਲ ਜਾਏਗਾ। ਸੋ ਇਸ ਕਰਕੇ ਜਿਹੜੇ ਲੋਕਾਂ ਦਾ ਕੰਮ ਕਰੂਗਾ, ਲੋਕਾਂ 'ਚ ਵਿਚਰੂਗਾ, ਉਹਨੂੰ ਲੋਕੀ ਪਸੰਦ ਕਰਨਗੇ ਤੇ ਉਹਨੂੰ ਸਪੋਰਟ ਕਰਕੇ ਵੋਟ ਪਾ ਕੇ ਕਾਮਯਾਬ ਕਰਨਗੇ।
ਠੀਕ ਹੈ ਸਿੱਧੂ ਸਾਹਿਬ, ਮੁਕਾਬਲਾ ਕਿੰਨਾ ਕੁ ਦੇਖਦੇ ਹੋ ਇਸ ਵਾਰ ਇਸ ਇਲੈਕਸ਼ਨਸ ਦੇ ਵਿੱਚ? ਕਿਉਂਕਿ ਪਤਾ ਹੀ ਨਹੀਂ ਚੱਲਦਾ ਕਿ ਅੱਜ ਕੋਈ ਪਾਰਟੀ ਦੇ ਵਿੱਚ ਕਿਤੇ ਹੋਰ ਹੈ ਔਰ ਦੂਜੇ ਪਾਸੇ ਜਿਸ ਪਾਰਟੀ ਦਾ ਵਿਰੋਧ ਕਰਦੇ ਨੇ, ਅਗਲੇ ਦਿਨ ਉਸੇ ਦਾ ਗੁਣਗਾਨ ਚੱਲ ਰਿਹਾ ਹੁੰਦਾ। ਰਵਨੀਤ ਬਿੱਟੂ ਵੱਡੀ ਐਗਜ਼ਾਮਪਲ ਨੇ, ਇੰਨੇ ਸਾਲ ਕਾਂਗਰਸ ਦੇ ਵਿੱਚ ਉਹਨਾਂ ਨੇ ਜਿਹੜੀਆਂ ਸੇਵਾਵਾਂ ਦਿੱਤੀਆਂ ਔਰ ਅਹੁਦੇ ਵੀ ਬਹੁਤ ਵੱਡੇ ਉਹਨਾਂ ਨੇ ਮਾਨੇ ਨੇ। ਸੋ ਇੱਕਦਮ ਹੀ ਭਾਜਪਾ ਦੇ ਵਿੱਚ ਚਲੇ ਜਾਣਾ, ਸੋ ਕੀ ਮੰਨਦੇ ਹੋ ਕਿ ਆਖਿਰਕਾਰ ਕੀ ਕੁਝ ਫੇਸ ਕਰਨਾ ਪੈ ਸਕਦਾ ਸੋ ਇਹਨਾਂ ਚੀਜ਼ਾਂ ਨੂੰ ਲੈ ਕੇ?
ਸਾਰੇ ਕਮੈਂਟ ਤਾਂ ਨਹੀਂ ਮੈਂ ਕਰ ਸਕਦਾ ਕਿਉਂਕਿ ਅਗਲੇ ਦੀ ਆਪਦੀ ਪਰਸਨਲ ਚੋਇਸ ਹੁੰਦੀ ਹੈ, ਆਪਦਾ ਮਨ ਹੁੰਦਾ ਹੈ, ਪਰ ਜਿੱਥੇ ਤੱਕ ਮੇਰੀ ਤੇ ਕਾਂਗਰਸ ਪਾਰਟੀ ਦੀ ਗੱਲ ਹੈ, ਅਸੀਂ ਮਜ਼ਬੂਤੀ ਨਾਲ ਇਹ ਇਲੈਕਸ਼ਨ ਬਠਿੰਡੇ ਦਾ ਪਾਰਲੀਮੈਂਟ ਦਾ ਲੜਾਂਗੇ।
ਠੀਕ ਹੈ ਸਿੱਧੂ ਸਾਹਿਬ, ਇੱਕ ਚੀਜ਼ ਹੋਰ ਤੁਹਾਡੇ ਕੋਲੋਂ ਪੁੱਛਣਾ ਚਾਹਾਂਗੇ। ਆਮ ਆਦਮੀ ਪਾਰਟੀ ਨੇ ਸਭ ਤੋਂ ਪਹਿਲਾਂ ਆਪਣੇ ਪੱਤੇ ਖੋਲੇ, ਟਿਕਟ ਜਿਹੜੇ ਉਮੀਦਵਾਰਾਂ ਦੇ ਨਾਮ ਦੱਸੇ ਨੇ। ਸੋ ਇਲਜ਼ਾਮ ਜ਼ਰੂਰ ਸ਼੍ਰੋਮਣੀ ਅਕਾਲੀ ਦਲ ਹੋਵੇ ਭਾਵੇਂ ਕਾਂਗਰਸ ਪਾਰਟੀ ਹੋਵੇ, ਜ਼ਰੂਰ ਇਹ ਗੱਲ ਆਖਦੀ ਹੈ ਕਿ ਆਮ ਆਦਮੀ ਪਾਰਟੀ ਨੇ ਆਮ ਨੂੰ ਨਹੀਂ ਖਾਸ ਨੂੰ ਟਿਕਟਾਂ ਦਿੱਤੀਆਂ ਨੇ, ਅੱਧੇ ਤਾਂ ਆਪਣੇ ਕੈਬਨਿਟ ਮਿਨਿਸਟਰਸ ਨੂੰ ਹੀ ਉਹਨਾਂ ਨੇ ਮੈਦਾਨ ਦੇ ਵਿੱਚ ਉਤਾਰਿਆ। ਸੋ ਉਹਨਾਂ ਦੇ ਨਾਲ ਫਾਈਟ ਦੀ ਪੂਰੀ ਉਮੀਦ ਹੈ, ਮਤਲਬ ਕੜਾ ਮੁਕਾਬਲਾ ਹੋਵੇਗਾ?
ਦੇਖੋ ਜੀ, ਹਰ ਮੁਕਾਬਲਾ, ਹਰ ਇਲੈਕਸ਼ਨ ਮੈਂ ਸਮਝਦਾ ਔਖਾ ਹੁੰਦਾ ਸਾਰੇ ਪਾਰਟੀਆਂ ਤੇ ਸਾਰੇ ਕੈਂਡੀਡੇਟਾਂ ਵਾਸਤੇ। ਇਹ ਤਾਂ ਕੀ ਮੁੱਦੇ ਨੇ ਤੇ ਕਿਸ ਤਰੀਕੇ ਨਾਲ ਲੋਕਾਂ ਦਾ ਵਿਸ਼ਵਾਸ ਤੁਸੀਂ ਜਿੱਤ ਸਕਦੇ ਹੋ ਤੇ ਉਹ ਉਹਦੇ ਬਾਅਦ ਲੋਕੀ ਵੋਟ ਪਾ ਕੇ ਤੁਹਾਨੂੰ ਕਾਮਯਾਬ ਕਰਦੇ ਨੇ। ਤੇ ਮੈਂ ਸਮਝਦਾ ਜਿੱਥੇ ਤੁਸੀਂ ਆਮ ਆਦਮੀ ਪਾਰਟੀ ਦੀ ਗੱਲ ਕੀਤੀ ਹੈ, ਹੁਣ ਇਹਦਾ ਨਾਂ ਆਮ ਆਦਮੀ ਪਾਰਟੀ ਦੀ ਜਗ੍ਹਾ ਖਾਸ ਆਦਮੀ ਪਾਰਟੀ ਰੱਖ ਦੇਣਾ ਚਾਹੀਦਾ, ਕਿਉਂਕਿ ਜਿਹੜੇ ਜਿਹੜੀਆਂ ਗੱਲਾਂ ਇਹ ਸਰਕਾਰ ਆਉਣ ਤੋਂ ਪਹਿਲਾਂ ਕਰਦੇ ਸੀ ਉਹ ਤੋਂ ਹੰਡਰਡ ਪਰਸੈਂਟ ਉਲਟ ਕੰਮ ਚੱਲ ਰਿਹਾ ਇਹਨਾਂ ਦਾ। ਹਰ ਪਾਸੇ ਕੋਈ ਜਿਹੜੀ ਗੱਲ ਤੁਸੀਂ ਪੁਰਾਣੀ ਚੱਕ ਕੇ ਦੇਖ ਲਓ, ਉਸ ਤੋਂ ਬਿਲਕੁਲ ਆਪੋਜ਼ਿਟ ਅੱਜ ਇਹਨਾਂ ਦੇ ਐਕਸ਼ਨ ਨੇ।
ਜੀ
ਸੋ ਇਸ ਕਰਕੇ ਮੈਂ ਸਮਝਦਾ ਕਿ ਲੋਕੀ ਇਹਨਾਂ ਦੇ ਪਿਛਲੇ ਦੋ ਸਾਲ ਦੀ ਪਰਫਾਰਮੈਂਸ ਨਹੀਂ ਕਹੂੰਗਾ, ਨਾਨ ਪਰਫਾਰਮੈਂਸ ਨੂੰ ਦੇਖਦੇ ਹੋਏ ਇਹਨਾਂ ਨੂੰ ਨਕਾਰਨਗੇ, ਇਹਨਾਂ ਨੂੰ ਅਪਣਾਉਣਗੇ ਨਹੀਂ।
ਠੀਕ ਹੈ ਸਿੱਧੂ ਸਾਹਿਬ, ਚਲੋ ਜਿੱਦਾਂ ਕਿ ਤੁਸੀਂ ਕਹਿ ਰਹੇ ਹੋ, ਜਿਸ ਤਰੀਕੇ ਦੇ ਨਾਲ ਕਾਂਗਰਸ ਪਾਰਟੀ ਵਧੀਆ ਹੀ ਪਰਫਾਰਮ ਕਰੇਗੀ ਇਸ ਵਾਰ, ਸੋ ਅਸੀਂ ਵੀ ਇੱਕ ਵਾਰ ਫਿਰ ਤੋਂ ਤੁਹਾਨੂੰ ਸ਼ੁਭਕਾਮਨਾਵਾਂ ਦਿੰਦੇ ਹਾਂ ਸਾਡੇ ਨਾਲ ਜੁੜਨ ਦੇ ਲਈ। ਸੋ ਸ਼ੁਕਰੀਆ ਕਰਨਾ ਚਾਹਾਂਗੇ ਸਿੱਧੂ ਸਾਹਿਬ।
Thank you, thank you so much.
ਜੀ। ਸੋ ਦੇਖਿਆ ਜਾਵੇ ਤਾਂ ਕਾਂਗਰਸ ਦੇ ਵੱਲੋਂ ਛੇ ਉਮੀਦਵਾਰਾਂ ਦੇ ਨਾਮਾਂ ਦਾ ਐਲਾਨ ਕੀਤਾ ਗਿਆ। ਜੀਤ ਮਹਿੰਦਰ ਸਿੰਘ ਸਿੱਧੂ ਸਾਡੇ ਨਾਲ ਜੁੜੇ ਹੋਏ ਸਨ। ਸੋ ਕਦੀ ਅਕਾਲੀ ਦਲ ਪਰਿਵਾਰ ਦਾ ਹਿੱਸਾ, ਕਦੀ ਆਜ਼ਾਦ, ਕਦੀ ਕਾਂਗਰਸ ਤੇ ਫਿਰ ਅਕਾਲੀ ਦਲ ਤੇ ਫਿਰ ਹੁਣ ਕਾਂਗਰਸ ਦੇ ਵਿੱਚ। ਕਾਂਗਰਸ ਨੇ ਬਠਿੰਡਾ ਤੋਂ ਭਰੋਸਾ ਜਤਾਇਆ ਤੇ ਹੁਣ ਦੇਖਿਆ ਜਾਵੇ ਸੋ ਅੱਧੇ ਪੱਤੇ ਖੋਲੇ ਨੇ ਕਾਂਗਰਸ ਪਾਰਟੀ ਦੇ ਵੱਲੋਂ। ਅੱਜ ਹੋ ਸਕਦਾ ਹੈ ਕਿ ਹੋਰ ਲਿਸਟ ਜਿਹੜੀ ਹੈ ਜਾਰੀ ਕੀਤੀ ਜਾਵੇ। ਸੋ ਇਸੇ ਤਰ੍ਹਾਂ ਲਗਾਤਾਰ ਤੁਹਾਨੂੰ ਅਪਡੇਟ ਦਿੰਦੇ ਰਵਾਂਗੇ।